ਔਰ ਖੁੱਲੇ ਖੁੱਲੇ ਹੋ ਕੇ ਆਪਣੀ ਲਾਈਨ ਬਣਾਓ। ਖੁਦਾ ਦਾ ਆਤਮਾ ਤੁਹਾਨੂੰ ਛੂਵੇ ਔਰ ਆਜ਼ਾਦ ਕਰੇ। ਜਿਨ੍ਹਾਂ ਦੇ ਮੂੰਹ ਵਿੱਚੋਂ ਸੜੇ ਹਾਣ ਆਉਂਦੀ ਹੈ, ਜਿਨ੍ਹਾਂ ਦੇ ਸੁਪਨਿਆਂ ਦੇ ਵਿੱਚ ਸ਼ੈਤਾਨ ਕੰਮ ਕਰਦਾ ਹੈ, ਉਹ ਵਿਭਚਾਰ ਵਾਲਾ ਆਤਮਾ ਕੰਮ ਕਰਦਾ ਹੈ। ਉਹ ਸਵੇਰੇ ਉੱਠਦੇ ਤੇ ਉਹ ਬਿਮਾਰ ਜਾਪਦੇ, ਆਪਣੇ ਸਰੀਰ ਨੂੰ ਕਮਜ਼ੋਰ ਵੇਖਦੇ ਆ। ਔਰ ਜਿਨ੍ਹਾਂ ਦੇ ਜੀਵਨ ਦੇ ਵਿੱਚ ਚਿੜਚਿੜਾਪਨ ਆਉਂਦਾ ਹੈ, ਦੁਆ ਕਰਨ ਨੂੰ ਦਿਲ ਨਹੀਂ ਕਰਦਾ, ਕਰਨਾ ਚਾਹੁੰਦੇ ਪਰ ਕਰ ਨਹੀਂ ਪਾਉਂਦੇ, ਆਪਣੇ ਸਿਰਾਂ ਦੇ ਉੱਤੇ ਹੱਥ ਰੱਖ ਲੈਣਾ। ਅੱਜ ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਵੇਗਾ ਤੇ ਆਜ਼ਾਦ ਕਰੇਗਾ। ਇਹ ਸਾਰੀਆਂ ਗੰਦੀਆਂ ਆਤਮਾ ਤੁਹਾਨੂੰ ਛੱਡ ਕੇ ਜਾਣਗੀਆਂ। ਅੱਖਾਂ ਨੂੰ ਬੰਦ ਕਰੋ, ਧੰਨਵਾਦ ਕਰਦੇ ਪਿਤਾ ਪਰਮੇਸ਼ਰ। ਪਵਿੱਤਰ ਆਤਮਾ ਇਸੇ ਟਾਈਮ ਟੱਚ ਕਰ, ਪਵਿੱਤਰ ਆਤਮਾ ਇਸੇ ਟਾਈਮ ਛੂਹ ਮੇਰੇ ਖੁਦਾਵੰਦ ਪ੍ਰਭੂ ਜੀ। ਤੁਹਾਡਾ ਆਤਮਾ ਛੂਏ ਮੇਰੇ ਪਿਤਾ ਪਰਮੇਸ਼ਰ। ਸਾਰੀਆਂ ਗੰਦੀਆਂ ਆਤਮਾ ਮੇਰੇ ਖੁਦਾ, ਜੋ ਪਿਤਾ ਪਰਮੇਸ਼ਰ ਵੈਰੀ ਨੇ ਇਹਨਾਂ ਦੀਆਂ ਸੋਚਾਂ ਦੇ ਉੱਤੇ ਕਬਜ਼ਾ ਕੀਤਾ ਹੈ, ਪਿਤਾ ਪਰਮੇਸ਼ਰ, ਜੋ ਦੁਸ਼ਟ ਨੇ ਪਿਤਾ ਪਰਮੇਸ਼ਰ ਇਹਨਾਂ ਦੇ ਦਿਲ ਦਿਮਾਗ ਉੱਤੇ, ਰੂਹ ਜਿਸਮ ਜਾਨ ਉੱਤੇ ਕਬਜ਼ਾ ਕੀਤਾ ਹੈ ਪਿਤਾ ਪਰਮੇਸ਼ਰ, ਇਸੇ ਟਾਈਮ ਮੇਰੇ ਪਿਤਾ ਪਰਮੇਸ਼ਰ ਇਹਨਾਂ ਦੀ ਬਾਡੀ ਵਿੱਚੋਂ ਬਾਹਰ ਆਉਣ ਯਿਸੂ ਦੇ ਨਾਮ 'ਚ। ਮੈਂ ਪਿਤਾ ਪਰਮੇਸ਼ਰ ਤੇਰੀ ਦਾਸੀ ਹੋਣ ਦੇ ਨਾਤੇ ਇਹਨੂੰ ਹੁਕਮ ਕਰਦੀ ਹਾਂ, ਯਿਸੂ ਮਸੀਹ ਦੇ ਨਾਮ 'ਚ ਨਿਕਲੋ, ਯਿਸੂ ਦੇ ਨਾਮ 'ਚ ਛੱਡੋ, ਯਿਸੂ ਦੇ ਨਾਮ 'ਚ। ਇਹਨਾਂ ਦੀਆਂ ਸੋਚਾਂ ਨੂੰ, ਇਹਨਾਂ ਦੇ ਬਦਨ ਨੂੰ, ਇਹਨਾਂ ਦੀ ਰੂਹ ਨੂੰ, ਇਹਨਾਂ ਦੇ ਜਿਸਮ ਨੂੰ ਇਸੇ ਟਾਈਮ ਚਲੋ ਯਿਸੂ ਦੇ ਨਾਮ 'ਚ ਬਾਹਰ ਚਲੋ, ਯਿਸੂ ਦੇ ਨਾਮ 'ਚ ਆਊਟ ਹੋ ਜਾਓ ਇਹਨਾਂ ਦੇ ਜੀਵਨ ਦੇ ਵਿੱਚੋਂ। ਚਲੋ ਚਲੋ ਯਿਸੂ ਦੇ ਨਾਮ 'ਚ। ਇਸੇ ਟਾਈਮ ਖੁਦਾ ਤੇਰੇ ਸਵਰਗੀ ਦੂਤ ਛੂਣ ਮੇਰੇ ਖੁਦਾਵੰਦ ਪ੍ਰਭੂ, ਤੁਹਾਡਾ ਆਤਮਾ ਛੂਏ ਔਰ ਖੁਦਾ ਸਾਰੇ ਬੰਧਨ ਟੁੱਟ ਜਾਣ ਪਿਤਾ ਪਰਮੇਸ਼ਰ। ਯਿਸੂ ਦੀ ਬਰਾ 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 ਬਰੇ ਖਰੇ ਬਰੇ ਖਰੇ ਰੇ ਖਰੇ ਟੱਚ ਕਰ।